ਅਜਨਾਲਾ ਦੇ ਪਿੰਡ ਬੋਹਿਲਿਆਂ ਵਿੱਚ ਉਸ ਸਮੇਂ ਦਰਦਨਾਕ ਮੰਜ਼ਰ ਵੇਖਣ ਨੂੰ ਮਿਲਿਆ, ਜਦੋਂ ਇੱਥੇ ਦਵਾਈ ਲੈਣ ਗਏ ਮਾਂ ਪੁੱਤ ਦੀ ਸੜਕ ਹਾਦਸੇ ਵਿੱਚ ਦਰਦਨਾਕ ਮੌਤ ਹੋ ਗਈ। ਜਾਣਕਾਰੀ ਅਨੁਸਾਰ ਜਦੋਂ ਦੋਨੋਂ ਮਾਂ ਪੁੱਤ ਮੋਟਰਸਾਈਕਲ ਤੇ ਅਜਨਾਲਾ ਹਸਪਤਾਲ ਤੋਂ ਦਵਾਈ ਲੈਣ ਜਾ ਰਹੇ ਸਨ ਤਾਂ ਰਸਤੇ ਵਿੱਚ ਮੋਟਰਸਾਈਕਲ ਟਰੈਕਟਰ ਦੀ ਚਪੇਟ ਵਿੱਚ ਆ ਗਿਆ, ਜਿਸ ਕਾਰਨ ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਉਧਰ ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ, ਜਦਕਿ ਪੁਲਿਸ ਵੱਲੋਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਮਾਮਲੇ ਵਿੱਚ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਤੇ ਨਾਲੇ ਨੂੰ ਟਰੈਕਟਰ ਆਉਣ ਡਿਆ ਸੀ ਤੇ ਜਦੋਂ ਉਹਨੂੰ ਇਹ ਪਾਸ ਕੀਤਾ ਇਹਨੇ ਇਹਨੂੰ ਤੇ ਉਹ ਟਰੈਕਟਰ ਦੇ ਵਿੱਚ ਹੀ ਜਾ ਵੱਜਾ ਤੇ ਬੰਪਰ ਦੇ ਥੱਲੇ ਵੜ ਗਿਆ ਮੋਟਰਸਾਈਕਲ ਸਿੱਧੇ ਸਿੱਧਾ ਹੀ।
ਅੱਛਾ। ਅੱਛਾ।
ਮੱਥਾ ਵੱਜਾ, ਬੇਟੇ ਦੀ ਮੌਕੇ ਤੇ ਮੌਤ ਹੋ ਗਈ ਹੈ।
ਹੂੰ ਹੂੰ।
ਤੇ ਜਦੋਂ ਅਸੀਂ ਇਹ ਮੋਟਰਸਾਈਕਲ ਥੱਲੇ ਉਤਰੇ, ਉਦੋਂ ਮੰਮੀ ਨੇ ਸਹਿਕਦੀ ਸੀ।
ਅੱਛਾ,
ਹਾਂ
ਦੀਪੂ, ਮੇਰੀ ਗੱਲ ਸੁਣ,
ਫਿਰ
ਹਾਂਜੀ ਹਾਂ।
ਪਿੰਡੋਂ ਨਾ ਜੋਗਿੰਦਰ ਆਉਣ ਡਿਆ ਤੇ ਝਾਈ ਜੀ ਆਉਣ ਡੇ, ਬੋਲੀਆਂ ਤੋਂ ਐਕਸੀਡੈਂਟ ਹੋ ਗਿਆ,
ਤੇ ਡਰਾਈਵਰ ਮੌਕੇ ਤੇ ਭੱਜ ਗਿਆ,
ਉਹ ਡਰਾਈਵਰ ਭੱਜ ਗਿਆ।
ਦੋਵਾਂ ਦੀ ਡੈਥ ਹੋ ਗਈ ਤੇ ਜਰਾ ਛੇਤੀ ਜਾਈਂ
ਭੱਜ ਗਿਆ। ਹਾਂਜੀ,
ਇਤਲਾਹ ਕੀਤੀ ਪੁਲਿਸ ਨੂੰ ਜਾਂ ਉਹਨੂੰ?
ਥਾਣੇ, ਮੈਂ ਬੋਲੀਆਂ
ਕੀਤੀ ਤਲਾਸ਼,
ਐਸ ਐਚ ਨੂੰ ਫੋਨ ਕੀਤਾ ਸੀ।
ਮੁਲਾਜ਼ਮ
ਐਸ ਐਚ ਓ ਨੂੰ ਫੋਨ ਕੀਤਾ। ਹਾਂਜੀ, ਉਹ ਆਈ ਨਹੀਂ ਅਜੇ ਤੱਕ।
ਕੀ ਕਹਿੰਦੇ?
ਉਹ ਮੁੰਡੇ ਨੇ ਕੀਤਾ, ਐਸ ਐਚ ਨੂੰ ਕੀਤਾ ਤੇ
ਹਾਂ ਹਾਂਜੀ
ਆ ਬੋਲੀਆਂ ਦੇ ਕੋਲ।
ਡੀਐਸਪੀ ਨੂੰ ਕੀਤਾ ਸੀ।
ਹਾਂਜੀ, ਘੰਟਾ ਹੋ ਗਿਆ।
ਕਿਹਨੂੰ ਕਿਹਨੂੰ ਫੋਨ ਕੀਤਾ ਸੀ?
ਐਸ ਐਚ ਨੂੰ ਕੀਤਾ ਸੀ ਹਨਾ।
ਐਸ ਐਚ ਕੀਤਾ ਕੀਤਾ ਐਸ ਐਚ ਓ ਨੂੰ ਕੀਤਾ।
ਆਹੋ, ਤੇ ਹੋਰ ਵੀ ਇੱਕ ਜਣੇ ਨੂੰ ਕੀਤਾ ਸੀ ਤੇ ਉਹ ਕਹਿੰਦੇ ਘੰਟਾ ਹੋ ਗਿਆ ਆਏ ਨਹੀਂ।
ਅੱਛਾ, ਤੁਹਾਨੂੰ ਪਤਾ ਐਕਸੀਡੈਂਟ ਕਿੱਦਾਂ ਹੋਇਆ?
ਇਹ ਇੱਥੇ ਇੱਧਰੋਂ ਆਉਂਦੇ ਤੇ ਇੱਧਰ ਜਾਂਦੇ ਸੀ, ਉਹ ਤੇ ਵੱਜੇ ਹੀ ਆ ਬਸ ਜੀ।
ਆਹਮੋ ਸਾਹਮਣੇ ਵੱਜ ਗਏ।
ਹਾਂਜੀ ਹਾਂਜੀ, ਟਰੈਕਟਰ ਵਾਲੇ ਨੇ ਉੱਤੋਂ ਹੀ ਖਿਲਾਰਤਾ ਤਾਂ
ਹਾਂਜੀ।
ਟਰੈਕਟਰ ਡਰਾਈਵਰ ਕਿੱਥੇ ਹੁਣ?
ਪਤਾ ਨਹੀਂ ਜੋ ਭੱਜ ਗਿਆ, ਉਹਦਾ ਨਹੀਂ ਭੱਜ ਗਿਆ।
ਉਹ ਭੱਜ ਗਿਆ ਜੀ। ਕੌਣ ਸੀ ਇਹ ਤੇ ਕਿਸ ਤਰ੍ਹਾਂ ਹੋਇਆ ਸਾਰਾ ਐਕਸੀਡੈਂਟ?
ਇਹ ਮੇਰਾ ਬ੍ਰਦਰ ਜੇ ਤੇ ਮਾਤਾ ਜੇ।
ਅੱਛਾ।
ਮੈਨੂੰ ਤਾਂ ਪਤਾ ਨਹੀਂ ਜੇ, ਮੈਂ ਘਰ ਰੋਟੀ ਖਾਣ ਡਿਆ, ਮੈਂ ਅਜਨਾਲੇ ਰਹਿੰਦਾ ਸੀ, ਇਹ ਪਿੰਡੋਂ ਆ ਰਹੇ ਆ ਤੇ ਮੈਨੂੰ ਫੋਨ ਸੁਨੇਹਾ ਮਿਲਿਆ ਵਾ ਕਿ ਉੱਥੇ ਉਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ ਹੂੰ।
ਮੈਂ ਆਇਆ ਤੇ ਆਉਂਦਿਆਂ ਨੂੰ ਦੋਨਾਂ ਦੀ ਡੈਥ ਹੋ ਗਈ।
ਅੱਛਾ, ਇਹ ਦੋਵੇਂ ਕੌਣ ਸੀਗੇ?
ਹਾਂਜੀ।
ਕੌਣ ਸੀ, ਮਾਂ ਪੁੱਤ ਸੀਗੇ?
ਹਾਂਜੀ, ਦੋਨੋਂ ਮਾਂ ਪੁੱਤ।
ਇਹ ਕਿੱਧਰੋਂ ਆਉਂਦੇ ਸੀਗੇ?
ਇਹ ਉੱਠੀਆਂ ਤੋਂ ਆ ਰਹੇ ਸੀ, ਅਜਨਾਲੇ ਨੂੰ ਜਾ ਰਹੇ ਸੀ।
ਕਿੱਧਰ ਜਾ ਰਹੇ ਸੀ? ਤੁਹਾਡੇ ਵੱਲ?
ਹਾਂਜੀ।
ਕੌਣ ਇਹ, ਕਿੱਧਰੋਂ ਆਏ ਨੇ?
ਇਹ ਮੇਰੇ ਮਾਮੀ ਜੀ ਆ ਤੇ ਮੇਰੇ ਮਾਮੀ ਜੀ ਦਾ ਲੜਕਾ।
ਅੱਛਾ।
ਇਹ ਓਠੀਆਂ ਤੋਂ ਆਉਣ ਡੇ ਸੀ ਤੇ ਅਸੀਂ ਨਾਲੇ ਦਵਾਈ ਲੈਣ ਚੱਲੇ।
ਅੱਛਾ।
ਇਹਨਾਂ ਦਾ ਪਤਾ ਨਹੀਂ, ਕੁਦਰਤੀ ਸਾਨੂੰ ਤੇ ਫੋਨ ਆਇਆ ਵੀ ਐਕਸੀਡੈਂਟ ਹੋਇਆ।
ਅੱਛਾ।
ਸਾਨੂੰ ਤੇ ਇਹ ਵੀ ਨਹੀਂ ਪਤਾ ਲੱਗਿਆ ਵੀ ਡੈਥ ਹੀ ਹੋ ਗਈ ਹੈ।
ਅੱਛਾ।
ਅਸੀਂ ਤਾਂ ਹੁਣ ਇੱਥੇ ਆਣ ਕੇ ਵੇਖਣ ਡਏ ਵੀ ਇਹ ਡੈਥ ਹੋ ਗਈ ਹੈ ਦੋਨਾਂ ਦੀ।
ਪੁਲਿਸ ਨੇ ਇਤਲਾਹ ਕੀਤੀ ਤੁਹਾਨੂੰ?
ਹਾਂਜੀ, ਪੁਲਿਸ ਨੂੰ ਇਤਲਾਹ ਅਸੀਂ ਤੁਹਾਨੂੰ ਪ੍ਰੈਸ ਰਿਪੋਰਟਰਾਂ ਦੇ ਕੀਤੀ ਵੀ ਤੁਸੀਂ ਪੁਲਿਸ ਨੂੰ ਇਤਲਾਹ ਕਰ ਦਿਓ ਜਰਾ। ਅਸੀਂ ਨਹੀਂ ਅਜੇ ਕੀਤੀ। ਤੇ ਡਰਾਈਵਰ ਦਾ ਪਤਾ ਨਹੀਂ ਜੇ, ਇਹਨਾਂ ਦਾ ਨਹੀਂ ਪਤਾ।
ਤੇ ਡਰਾਈਵਰ ਕਿੱਥੇ ਗਿਆ ਟਰੈਕਟਰ ਵਾਲਾ?
ਅਸੀਂ ਤਾਂ ਹੁਣ ਆਉਣ ਡਏ ਹਾਂ, ਸਾਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਤੇ ਵੀ ਡਰਾਈਵਰ ਕੌਣ ਆ ਜਾਂ ਕਿਹਦਾ ਟਰੈਕਟਰ ਆ, ਇਹ ਵੀ ਨਹੀਂ ਸਾਨੂੰ ਪਤਾ।
ਇਹ ਇਹ ਦਵਾਈ ਲੈਣ ਆਉਂਦੇ ਸੀਗੇ?
ਇਹ ਦਵਾਈ ਲੈਣ ਆਉਣ ਡੇ ਪਿੰਡੋਂ ਉੱਠੀਆਂ ਤੋਂ, ਅਸੀਂ ਨਾਲੇ ਦਵਾਈ ਲੈਣ ਆਉਣ ਡੇ।
ਕੀ ਮਾਮਲਾ ਜਿਹੜਾ ਅੱਜ ਰੋਡ ਐਕਸੀਡੈਂਟ ਹੋਇਆ ਭਾਈ?
ਇਹ ਨਾ ਇੱਥੇ ਬੋਲੀਆਂ ਪਿੰਡ ਆ ਜੀ, ਅਜਨਾਲੇ ਏਰੀਏ 'ਚ। ਉੱਥੇ ਇੱਕ ਟਰੈਕਟਰ ਜਾ ਰਿਹਾ ਸੀ, ਦੂਸਰੀ ਸਾਈਡ ਤੋਂ ਮੋਟਰਸਾਈਕਲ ਦੇ ਮਾਂ ਪੁੱਤ ਆ ਰਹੇ ਸੀਗੇ, ਜੋਗਿੰਦਰਪਾਲ ਤੇ ਕੈਲਾਸ਼ ਰਾਣੀ। ਕੋਈ ਮੈਡੀਸਨ ਲੈਣ ਸ਼ਾਇਦ ਗਿਆ ਸੀ, ਉਹ ਆਹਮੋ ਸਾਹਮਣੇ ਟੱਕਰ ਹੋਈ ਆ ਤੇ ਦੋਨਾਂ ਦੀ ਮੌਤ ਹੋ ਗਈ ਆ ਤੇ ਬੋਡੀਆਂ ਜਿਹੜੀਆਂ ਮੋਰਚਰੀ 'ਚ ਮੈਂ ਭੇਜ ਦਿੱਤੀਆਂ ਜੀ, ਪੋਸਟਮਾਰਟਮ ਕਰਾਵਾਂਗੇ ਤੇ ਟਰੈਕਟਰ ਕਬਜ਼ੇ 'ਚ ਲੈ ਲਿਆ ਤੇ ਵਹੀਕਲ ਕਬਜ਼ੇ 'ਚ ਲੈ ਲਏ ਨੇ ਸਰ। ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਊ।